The skill center, state of art, around 4 crore of equipment we got as the grant, and that has already started functioning. And also, with all this, we have certain requirements, sir. We have certain gaps, and on this eve of Golden Jubilee and the Silver Jubilee of our institution, we have presented that university seek financial packages. You are very generous. When you were inaugurating, you were offering that, but we need the medical equipment which is to be placed at different places. Some we are getting, and also the infrastructure development and the salaries, because we have almost more than 30% of vacancies which are already sanctioned posts, and we need many other sanctioned posts. Sir, one other thing which is there is that we have many buildings, but when the buildings are coming up, we had no plan of maintaining those buildings, and they are in very bad shape. We have our honorable past President Giani Zail Singh's also here old jail is there. We are constructing the pharmacy college there, state of art again, and also we are trying to develop that area of 28 acre very effectively, and our MLA Sahab, Gurdit Singh Sekhon ji, he has also, he is trying to get us 50 acre for biodiversity park. So I think if we are successful in all these endeavors, with your blessing, sir, the Punjab state will have the top position amongst all these efforts, and we will truly show to the world, not India, that what is Green Campus Health University and where we can go. Thank you very much, sir. Thank you.
ਇੱਕ rented building to centre of excellence ਬਣਨਾ, ਆਹ ਇੱਕ ਬਹੁਤ ਵੱਡੀ ਗੱਲ ਹੈ ਤੇ ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਇਸ ਜਰਨੀ ਦਾ ਪਾਰਟ ਹਾਂ। ਤਾਂ ਇੱਕ ਵਾਰ ਜ਼ੋਰਦਾਰ ਤਾੜੀਆਂ ਸਿਲਵਰ ਜੁਬਲੀ ਪੂਰੀ ਹੋਣ ਤੇ ਬਾਬਾ ਫਰੀਦ ਯੂਨੀਵਰਸਿਟੀ ਤੇ। ਹੁਣ ਮੈਂ ਬੇਨਤੀ ਕਰਦੀ ਹਾਂ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਰ ਡਾਕਟਰ ਬਲਬੀਰ ਸਿੰਘ ਜੀ ਦਾ ਕਿ ਉਹ ਆਉਣ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਾਡੇ ਪੰਜਾਬ ਦੇ ਹਰਮਨ ਪਿਆਰੇ ਔਰ ਮੈਂ ਕਹੂੰਗਾ ਆਰਕੀਟੈਕਟ ਆਫ ਰੰਗਲਾ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਇਸ ਤੋਂ ਪਹਿਲਾਂ ਕਿ ਨਾਰਮਲੀ ਆਪਾਂ ਸਟੇਜ ਤੇ ਬੈਠੇ ਆਪਣੇ ਮੰਤਰੀ ਸਾਹਿਬਾਨ ਦਾ ਜ਼ਿਕਰ ਕਰਦੇ ਹਾਂ, ਮੈਂ ਜ਼ਿਕਰ ਕਰਨਾ ਚਾਹੂੰਗਾ ਜੀ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਟੀਚਰ, ਸਾਡੇ ਬਾਬਾ ਬੋਹੜ ਪ੍ਰੋਫੈਸਰ ਸਾਧੂ ਸਿੰਘ ਜੀ ਦਾ, ਜੋ ਉਹਨਾਂ 'ਚ ਹਿਊਮਿਲਿਟੀ ਹੈ, ਉਹ ਸਾਹਮਣੇ ਬੈਠੇ ਆ ਜੀ। ਔਰ ਮੇਰੇ ਕੈਬਨਿਟ ਕਲੀਗ ਡਾਕਟਰ ਬਲਜੀਤ ਜੀ, ਇਹਨਾਂ ਦੇ ਸਪੁੱਤਰੀ, ਔਰ ਮੇਰੇ ਜਿੰਨੇ ਵੀ ਐਮਐਲਏ ਕੁਲੀਗ, ਗੁਰਦਿੱਤ ਜੀ, ਅਮੋਲਕ ਜੀ, ਡਾਕਟਰ ਅਮਨ, ਔਰ ਸਾਡੇ ਜਿੰਨੇ ਇਸ ਵੇਲੇ ਇੱਥੇ ਪੰਜ ਅਸੀਂ ਸਰ ਪ੍ਰੈਜ਼ੈਂਟ ਆ, ਉਹਨਾਂ ਚੋਂ ਤਿੰਨ ਅਸੀਂ ਡਾਕਟਰ ਹਾਂ ਸਰ, ਅਸੀਂ ਉਹਨਾਂ ਚੋਂ ਮਤਲਬ ਕੁਆਲੀਫਾਈਡ ਡਾਕਟਰ। ਸਰ, ਇਹਦੇ ਵਾਸਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਡਾਕਟਰਸ ਨੂੰ, ਵਕੀਲਾਂ ਨੂੰ ਔਰ ਪੜ੍ਹੇ ਲਿਖੇ ਬੰਦਿਆਂ ਨੂੰ, ਆਮ ਲੋਕਾਂ ਨੂੰ, ਜਿਹੜੇ ਆਮ ਘਰਾਂ ਦੇ ਲੋਕ ਸੀ, ਉਹਨਾਂ ਨੂੰ ਤੁਸੀਂ ਉੱਥੇ ਬਿਠਾਤਾ, ਜਿਹੜਾ ਕਦੇ ਉਹਨਾਂ ਨੇ ਸੁਪਨਾ ਨਹੀਂ ਲਿਆ ਸੀ। ਔਰ ਜਿਹੜੇ ਉੱਥੇ ਬੈਠੇ ਸੀ, ਉਹਨਾਂ ਨੇ ਨਹੀਂ ਸੋਚਿਆ ਸੀਗਾ ਵੀ ਇਹਨਾਂ ਨੂੰ ਕੋਈ ਬੰਦਾ ਇੱਥੇ ਬਿਠਾ ਦੇਗਾ, ਤੇ ਇਹ ਕੰਮ ਤੁਸੀਂ ਕਰਤਾ ਸਰ। ਇਹ ਹੋ ਨਹੀਂ ਸਕਦਾ ਸੀ। ਇਹ ਸਾਡੇ ਮਾਨਯੋਗ ਮੇਰੇ ਕੁਲੀਗਸ ਤੋਂ ਸਿਵਾਏ ਜਿਹੜੇ ਸਾਡੇ ਵਾਈਸ ਚਾਂਸਲਰ ਸਾਹਿਬ ਹੈ, ਸਾਡੇ ਡੀਆਰਐਮਈ ਸਾਹਿਬ ਹੈ, all the dignitaries on the dais, doctor Brar ਹੈ ਜੀ, ਜਿਹੜੇ ਬਹੁਤ ਕੰਟਰੀਬਿਊਟ ਕਰਦੇ ਆ, ਔਰ ਸਾਡੇ ਬਹੁਤ ਸਾਰੇ ਜਿਹੜੇ ਪਾਰਟੀ ਦੇ ਸੀਨੀਅਰ ਲੀਡਰਸ, ਜ਼ਿਲ੍ਹਾ ਬੋਰਡ ਦੇ ਚੇਅਰਮੈਨ, ਸਾਰੇ ਕੰਟਰੀਬਿਊਟ ਕਰਦੇ ਆ, ਔਰ ਅਲੂਮਨਾਈ ਦੇ ਜਿਹੜੇ ਬਹੁਤ ਦੂਰੋਂ ਦੂਰੋਂ ਇਹਨਾਂ ਦੇ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚੇ ਆ। 50 ਸਾਲ ਇਸ ਸੰਸਥਾ ਨੂੰ ਅੱਜ ਪੂਰੇ ਇਹਨਾਂ ਦਾ ਗੋਲਡਨ ਜੁਬਲੀ ਹੋਣ ਜਾ ਰਿਹਾ। ਔਰ ਇਹ ਯੂਨੀਵਰਸਿਟੀ ਸਾਡੇ ਜਿਹੜੇ ਟੀਚਰ ਸੀਗੇ ਡਾਕਟਰ ਪ੍ਰੋਫੈਸਰ ਐਲ.ਐਸ. ਚਾਵਲਾ, ਉਹ ਫਾਊਂਡਰ ਇਹਦੇ ਵਾਈਸ ਚਾਂਸਲਰ ਸੀਗੇ। ਤੇ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਦਾ ਮਿਲਿਆ। ਔਰ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਅੱਜ ਦੇ ਸਾਰੇ doctors, total faculty members. Sir, ਤੁਸੀਂ ਅੱਜ ਤਿੰਨ ਚੀਜ਼ਾਂ ਦੀ ਕਰ, ਤੁਸੀਂ ਕਹਿੰਦੇ ਹੋ ਮੇਰੀਆਂ ਤਿੰਨ ਪ੍ਰਾਇਰਟੀਆਂ ਜੀ। ਇੱਕ ਹੈਗੀ, ਪਹਿਲੀ ਹੈਗੀ ਹੈ ਸਿਹਤ, ਦੂਜੀ ਸਿੱਖਿਆ ਤੇ ਤੀਜੀ ਜਿਹੜੀ ਹੈਗੀ ਆ ਇੰਪਲਾਇਮੈਂਟ। ਤੇ ਤੁਸੀਂ ਆਹ ਤਿੰਨੋਂ ਹੀ ਵਾਅਦੇ ਅੱਜ ਸਰ, ਇੱਕ ਤਾਂ ਤੁਸੀਂ ਅੱਜ ਇੱਕ ਨਵੀਂ ਗਰੰਟੀ ਪੂਰੀ ਕਰਤੀ। ਤੁਸੀਂ ਇਹ ਕਿਹਾ ਸੀਗਾ ਕਿ ਜਿਹੜੇ ਸਰਕਾਰੀ ਹਸਪਤਾਲ ਹੈ ਉਹ ਪ੍ਰਾਈਵੇਟ ਤੋਂ ਬਿਹਤਰ ਹੋਣਗੇ, ਤੇ ਜਿਹੜਾ ਇਹਨਾਂ ਦਾ ਬੱਚਾ ਵਾਰਡ ਬਣਿਆ ਸਰ, ਇਹ ਨਾਰਦਰਨ ਇੰਡੀਆ 'ਚ ਬੈਸਟ ਹੈ ਜੀ। ਦੂਜਾ ਸਰ, ਇਹ ਮੈਂ ਜੇ ਟੀਚਿੰਗ ਦੀ ਗੱਲ ਕਰਾਂ, ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ ਸਰ, ਇਹ ਇੱਕ ਸੈਂਟਰ ਆਫ ਐਕਸੀਲੈਂਸ ਹੈ ਜੀ। ਇਸੇ ਤਰ੍ਹਾਂ ਅਸੀਂ ਜਿਸ ਤਰ੍ਹਾਂ ਸਾਡੇ ਨਿਊਰੋ ਸਰਜਰੀ, ਜਦੋਂ ਸਰ ਤੁਸੀਂ ਆਏ ਹੋ ਸਰ, ਪਹਿਲੀ ਵਾਰੀ ਆ ਕਿ ਸਾਡੇ ਸਾਰੇ ਮੈਡੀਕਲ ਕਾਲਜ ਦੇ ਵਿੱਚ ਨਿਊਰੋ ਸਰਜਰੀ ਔਰ ਹਾਰਟ ਸਰਜਰੀ ਸਾਰਿਆਂ ਦੇ ਵਿੱਚ ਸ਼ੁਰੂ ਹੋ ਗਈ ਹੈ ਜੀ, ਟਰਸ਼ਰੀ ਕੇਅਰ ਸ਼ੁਰੂ ਹੋ ਗਈ ਆ। ਇਹ ਸਰ ਜਿਹੜੀ ਯੂਨੀਵਰਸਿਟੀ ਆ, ਸਾਡੇ ਸੈਂਟਰ ਆਫ ਐਕਸੀਲੈਂਸ ਬਣਨਗੇ। ਇਹ ਮਰੀਜ਼ਾਂ ਦਾ ਇਲਾਜ ਤਾਂ ਕਰਨਗੇ ਹੀ, ਨਾਲ ਇਹ ਸਟਾਫ ਦੀ ਟ੍ਰੇਨਿੰਗ ਕਰਨਗੇ, ਨਾਲ ਟੈਲੀਮੈਡੀਸਨ ਕਰਨਗੇ ਜੀ। ਜਿੰਨੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ ਸਰ, ਸਾਡੇ ਐਮਐਲਏ ਬੈਠੇ ਆ ਜੀ ਮੋਗਾ ਤੋਂ, ਅਸੀਂ ਇਕੋ ਕਾਰਡੀਓਗ੍ਰਾਫੀ ਉੱਥੇ ਸ਼ੁਰੂ ਕਰ ਦਿੱਤੀ ਹੈ ਜੀ। ਸਾਰੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਸਰ ਜਿਹੜੇ ਸਾਡੇ ਇੰਟੈਂਸਿਵ ਕੇਅਰ ਯੂਨਿਟ ਹੋਣਗੇ ਔਰ ਉਹਦੇ 'ਚ ਬੱਚਿਆਂ ਦੇ ਜਿਹੜੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਹੋਣਗੇ, ਉਹ ਸਾਡੇ ਮੈਡੀਕਲ ਕਾਲਜ ਦੇ ਵਿੱਚ ਟੀਚਰਸ ਬੈਠ ਕੇ ਉੱਥੇ ਬੱਚਿਆਂ ਨੂੰ ਗਾਈਡ ਕਰਨਗੇ। ਇਹ ਟੈਲੀਮੈਡੀਸਨ ਦੀ ਸਰਵਿਸ ਸ਼ੁਰੂ ਕਰ ਰਹੇ ਹਾਂ ਸਰ ਅਸੀਂ। ਜਿਹੜਾ ਤੁਹਾਡਾ ਡਿਜੀਟਾਈਜੇਸ਼ਨ ਦਾ, ਜਿਸ ਤਰ੍ਹਾਂ ਆਮ ਆਦਮੀ ਕਲੀਨਿਕ ਤੁਸੀਂ 664 ਦਿੱਤੇ ਸਰ, 100 ਹੋਰ ਤਿਆਰ ਹੈ, ਉਹ ਤੁਹਾਡਾ ਸਾਰਾ ਚੱਲ ਰਿਹਾ ਸਰ। ਜਿਹੜਾ ਤੁਹਾਡਾ ਤੀਜਾ ਵਾਅਦਾ ਹੈ ਸਰ, ਉਹ ਵੀ ਤੁਸੀਂ ਅੱਜ ਇੱਥੇ ਵੀ ਪੂਰਾ ਕਰ ਰਹੇ ਹੋ ਕਿ ਤੁਸੀਂ ਉਹਦੇ 'ਚ ਵਿਮਨ ਐਮਪਾਵਰਮੈਂਟ ਵੀ ਆ। ਤੁਸੀਂ 250 ਬੱਚਿਆਂ ਨੂੰ ਜਿਹੜੀਆਂ ਇੱਧਰ ਬੈਠੀਆਂ, ਜਿਹੜੀਆਂ ਬਹੁਤ ਦੇਰ ਤੋਂ ਪਹਿਲਾਂ ਲੋਕਾਂ ਨੂੰ ਸਟਰਗਲ ਕਰਨਾ ਪੈਂਦਾ ਸੀ, ਸਰ, ਇਹ ਤੁਸੀਂ ਅੱਜ ਤਿੰਨੋਂ ਹੀ ਵਾਅਦੇ, ਜਿਹੜੀਆਂ ਆਪਣੀਆਂ ਗਰੰਟੀਆਂ ਇੱਥੇ ਪੂਰੀ ਕਰਨ ਜਾ ਰਹੇ ਹੋ। ਸਰ, ਮੈਂ ਆਪਣੇ ਵੱਲੋਂ ਜੀ, ਆਪਣੇ ਸਾਰੇ ਡਾਕਟਰੀ ਭਾਈਚਾਰੇ ਵੱਲੋਂ, ਜਿਹੜੇ ਇਹਨਾਂ ਦੀ ਅਲੂਮਨਾਈ ਵੱਲੋਂ ਔਰ ਜਿੰਨੇ ਸਾਡੇ ਮੇਰੇ ਕੁਲੀਗਸ ਆ, ਸਾਰਿਆਂ ਵੱਲੋਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਪੰਜਾਬ ਨੂੰ ਹਰ ਰੋਜ਼ ਨਵੀਆਂ ਉਚਾਈਆਂ ਵੱਲ ਲੈ ਕੇ ਜਾ ਰਹੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਸਰ ਸਾਰੇ ਤੁਹਾਡੇ ਜਿੰਨੇ ਵੀ ਅਸੀਂ ਇੱਥੇ ਬੰਦੇ ਹਾਂ, ਤੁਹਾਡੀ ਜਿਹੜੇ ਟੀਮ ਦੇ ਮੈਂਬਰ ਆ, ਅਸੀਂ ਤੁਹਾਡੇ ਨਾਲ ਪੂਰਾ ਵਾਅਦਾ ਕਰਦੇ ਹਾਂ ਕਿ ਅਸੀਂ ਵੀ ਦਿਨ ਰਾਤ ਜੀ, ਜਿਸ ਤਰ੍ਹਾਂ ਤੁਸੀਂ ਮਿਹਨਤ ਕਰਦੇ ਹੋ, ਅਸੀਂ ਵੀ ਤੁਹਾਡੇ ਪਿੱਛੇ ਚੱਲਦੇ। ਜਿਸ ਤਰ੍ਹਾਂ ਜੇ ਹੜ੍ਹ ਆਏ ਸਰ, ਤੁਸੀਂ ਪਾਣੀ ਦੇ ਵਿੱਚ ਛਾਲ ਮਾਰੀ, ਤੁਹਾਡੇ ਪਿੱਛੇ ਜਿਹੜੇ 91 ਤੁਹਾਡੇ MLA ਸੀ, ਸਾਰਿਆਂ ਨੇ ਛਾਲ ਮਾਰੀ। ਸਾਰੇ ਡਿਪਟੀ ਕਮਿਸ਼ਨਰ, ਜਿਹੜੇ ਤੁਹਾਡੇ SSP ਆ, ਸਾਰੇ ਹੜ੍ਹਾਂ ਵਾਲੇ ਪਾਣੀ ਦੇ ਵਿੱਚ ਤੁਰੇ ਫਿਰਦੇ ਸੀ। ਇਹ ਪਹਿਲੀ ਵਾਰੀ ਹੋਇਆ ਸਰ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਰਾਹ ਦਸੇਰਾ ਬਹੁਤ ਅੱਛੇ ਸੀਗੇ ਸਰ। ਬਹੁਤ ਕੁਛ ਅੱਛਾ ਹੋ ਰਿਹਾ, ਨਵਾਂ ਹੋ ਰਿਹਾ ਸਰ। ਸਾਨੂੰ ਇਸੇ ਤਰ੍ਹਾਂ ਤੁਸੀਂ ਸਾਨੂੰ ਗਾਈਡ ਕਰਦੇ ਰਹਿਣਾ ਜੀ, ਕਿਉਂਕਿ ਸਾਰੇ ਤੁਹਾਨੂੰ ਸੁਣਨ ਆਏ ਆ ਜੀ। ਮੈਂ ਲੰਬਾ ਲੈਕਚਰ ਨਹੀਂ ਦੇਣਾ ਸਰ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਸਾਰਿਆਂ ਨੂੰ ਇਹ ਮੌਕਾ ਦਿੱਤਾ ਅਸੈਂਬਲੀ ਤੱਕ ਪਹੁੰਚਣ ਦਾ ਔਰ ਲੋਕਾਂ ਦੀ ਸੇਵਾ ਕਰਨ ਦਾ। ਅਸੀਂ ਦਿਨ ਰਾਤ ਤੁਹਾਡੇ ਪਿੱਛੇ ਲੱਗ ਕੇ ਸਰ, ਤੁਹਾਡੀ ਗਾਈਡੈਂਸ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਨਵਰੀਤ ਸਿੰਘ ਆਪ ਸਭ ਦਾ ਬਾਬਾ ਫਰੀਦ ਜੀ ਦੀ ਪਾਵਨ ਧਰਤੀ ਤੇ ਨਿੱਘਾ ਸਵਾਗਤ ਕਰਦਾ ਹਾਂ। ਅੱਜ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਮੈਡੀਕਲ ਕਾਲਜ ਦੀ ਗੋਲਡਨ ਜੁਬਲੀ ਅਤੇ ਬਾਬਾ ਫਰੀਦ ਯੂਨੀਵਰਸਿਟੀ ਦੀ ਸਿਲਵਰ ਜੁਬਲੀ ਮਨਾ ਰਹੇ ਹਾਂ। ਅੱਜ ਸਾਡੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਜੀ ਮੌਜੂਦ ਹਨ। ਇਹਨਾਂ ਦੀ ਕਾਬਲੀਅਤ ਬਾਰੇ ਜਿੰਨਾ ਕਿਹਾ ਜਾਏ, ਉਨਾ ਹੀ ਘੱਟ ਹੈ। ਜਦੋਂ ਤੋਂ ਇਹਨਾਂ ਨੇ CM ਦਾ ਅਹੁਦਾ ਸੰਭਾਲਿਆ ਹੈ, ਪੰਜਾਬ ਹਰ ਦਿਨ ਨਵੀਂ ਉਪਲਬਧੀਆਂ ਨੂੰ ਛੂਹ ਰਿਹਾ ਹੈ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜੋ ਜੋ ਵਾਅਦੇ ਕੀਤੇ ਸਨ, ਉਹ ਹਰ ਵਾਅਦਾ ਇੱਕ ਇੱਕ ਕਰਕੇ ਪੂਰਾ ਕਰ ਰਹੇ ਹਨ। ਉਹਨਾਂ ਵਾਅਦਿਆਂ ਵਿੱਚੋਂ ਪੰਜਾਬ ਦੇ ਲੋਕਾਂ ਨੂੰ ਚੰਗੀ ਸਿਹਤ ਸੁਵਿਧਾਵਾਂ ਤੇ ਰੋਜ਼ਗਾਰ ਦੇਣਾ ਸੀ। ਇਸੀ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਇਹ 250 ਨਰਸਿੰਗ ਆਫੀਸਰਸ ਨੂੰ ਆਪਣੇ ਹੱਥੀਂ ਨਿਯੁਕਤੀ ਪੱਤਰ ਸੌਂਪਣਗੇ। ਨਰਸਿੰਗ ਆਫੀਸਰਸ ਹਰ ਹਸਪਤਾਲ ਦੀ ਰੀੜ੍ਹ ਦੀ ਹੱਡੀ ਹੁੰਦੇ ਹਨ। ਇਹਨਾਂ ਤੋਂ ਬਿਨਾਂ ਕਿਸੇ ਵੀ ਹਸਪਤਾਲ ਦਾ ਕੰਮ ਸੁਚਾਰੂ ਢੰਗ ਨਾਲ ਨਹੀਂ ਹੋ ਸਕਦਾ। ਸੋ ਹੁਣ ਮੈਂ ਮਾਨਯੋਗ CM ਸਾਹਿਬ ਨੂੰ ਰਿਕੁਐਸਟ ਕਰਦਾ ਹਾਂ ਕਿ ਉਹ ਅੱਗੇ ਆਉਣ ਅਤੇ ਨਰਸਿੰਗ ਆਫੀਸਰਸ ਨੂੰ ਨਿਯੁਕਤੀ ਪੱਤਰ ਸੌਂਪਣ। ਮੈਂ ਡਾਇਸ ਤੇ ਸਭ ਤੋਂ ਪਹਿਲਾਂ ਸੱਦਾ ਦੇਣਾ ਚਾਹਾਂਗਾ ਗੁਰਜੀਤ ਸਿੰਘ, ਸਨ of Jagsir Singh. Jyoti, daughter of Rampal. ਤਾੜੀਆਂ ਨਾਲ ਸਵਾਗਤ ਇਹਨਾਂ ਦਾ ਕੀਤਾ ਜਾਵੇ। ਹਾਂਜੀ। ਸ਼ੈਲਪ੍ਰੀਤ ਕੌਰ, daughter of Satnam Singh. 10। Arpit, son of Pawan Kumar. Kamaljit Kaur, daughter of Gurtej Singh.
Salwinder Singh, son of Karnail Singh. ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। ਪਰਮਜੀਤ ਕੌਰ, daughter of Kulwant Singh. Gagandeep Singh, son of Ram Kumar. Kamaljit Kaur, son of Piara Singh. ਇਹਨਾਂ ਦੇ ਨਾਲ ਨਾਲ Doctor B R. Ambedkar State Institute of Medical Sciences, Mohali, ਉਹਨਾਂ ਨੂੰ ਵੀ ਨਿਯੁਕਤੀ ਪੱਤਰ ਦੇਣਾ ਹੈ। ਡਾਕਟਰ ਰਾਸ਼ੀ ਗਰਗ, professor pathology. Doctor Jyotsna Rani, Associate Professor, Obs and Gynae. Doctor Jyotsna Rani. Doctor B R. Ambedkar State Institute of Medical Sciences, Mohali ਦੇ ਡਾਕਟਰ ਰਾਸ਼ੀ ਗਰਗ, professor pathology. Doctor Jyotsna Rani, Associate Professor, Obs and Gynae. Doctor Vaishali, Assistant Professor, Ophthalmology. Doctor Gagandeep, Assistant Professor, General Surgery. ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਮੈਂ ਬਾਕੀ ਦੇ ਨਰਸਿੰਗ ਆਫੀਸਰ ਨੂੰ ਵੀ ਸਟੇਜ ਤੇ ਬੁਲਾਉਣਾ ਚਾਹਾਂਗਾ, ਤਾਂ ਕਿ ਜੋ ਇਸ ਖੁਸ਼ੀ ਦੇ ਪਲ ਨੂੰ ਇੱਕ ਫੋਟੋ ਵਿੱਚ ਕੈਦ ਕੀਤਾ ਜਾਵੇ। ਤੇ ਮੈਂ ਬੈਚਿਸ ਵਾਈਜ਼ ਬੁਲਾਉਣਾ ਚਾਹਾਂਗਾ। ਪਹਿਲਾਂ ਫਸਟ ਬੈਚ ਆਇਆ ਜਾਵੇ। ਸਰ, ਅੱਗੇ, ਅੱਗੇ ਸਰ।
ਸਰ, ਥੱਲੇ, ਤੁਸੀਂ ਅੱਗੇ।
ਨਿਊ ਰਿਕਰੂਟਡ ਨਰਸਿੰਗ ਆਫੀਸਰਸ ਦਾ ਫਸਟ ਬੈਚ ਸਟੇਜ ਦੇ ਕੋਲ ਆਉਣ ਜਲਦੀ। ਤਾੜੀਆਂ ਨਾਲ ਸਾਰਿਆਂ ਦਾ ਇਹਨਾਂ ਨੂੰ ਹੌਸਲਾ ਦਿੱਤਾ ਜਾਵੇ। ਕੰਗ੍ਰੈਟਸ ਸਾਰਿਆਂ ਨੂੰ ਬਹੁਤ ਬਹੁਤ। ਹੁਣ ਮੈਂ ਸੈਕੰਡ ਬੈਚ ਨੂੰ ਬੁਲਾਉਣਾ ਚਾਹਾਂਗਾ, ਜਲਦੀ ਆਉਣ ਸਟੇਜ ਦੇ ਕੋਲ।
ਸੈਕੰਡ। ਨਹੀਂ, ਨਹੀਂ, ਕੋਈ ਨਹੀਂ। ਜਿੱਦਾਂ ਹੀ ਸਾਡੇ CM ਸਾਹਿਬ ਨੇ ਕਿਹਾ ਸੀਗਾ ਕਿ ਹੁਣ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਏਗੀ, ਉਹਨਾਂ ਦਾ ਕੈਨੇਡਾ, ਅਮਰੀਕਾ ਇੱਥੇ ਹੀ ਬਣਾ ਦੇਣਾ ਹੈ। ਉਹਦੀ ਮਿਸਾਲ ਆ ਤੁਹਾਡੇ ਸਾਹਮਣੇ ਹੈ।
Thank you, sir, thank you, ਮਾਨਯੋਗ ਮੁੱਖ ਮੰਤਰੀ ਜੀ, ਇਹਨਾਂ ਨੂੰ ਰੈਗੂਲਰ EMPLOYMENT ਦੇਣ ਵਾਸਤੇ। ਹੁਣ ਮੈਂ ਸੱਦਾ ਦੇਣਾ ਚਾਹਾਂਗੀ ਮਾਨਯੋਗ ਕੈਬਨਿਟ
ਸੀ। ਸੋ ਇਹੋ ਜਿਹੇ ਕਾਲਜ ਦੇ ਵਿੱਚ ਵਿਦਿਆਰਥੀ ਇਸ ਤਰ੍ਹਾਂ ਦਾ ਵਿਵਸਥਾ ਕਰਨ ਕਿ ਉਹਨਾਂ ਡਾਕਟਰਾਂ ਨੂੰ ਜ਼ਿਆਦਾ ਤਨਖਾਹ ਦਿੱਤੀ ਜਾਵੇ ਜਿਨ੍ਹਾਂ ਦੇ ਹਲਕੇ ਦੇ ਵਿੱਚ ਜ਼ਿਆਦਾ ਲੋਕ ਤੰਦਰੁਸਤ ਨੇ, ਔਰ ਲੋਕ ਵੀ ਸਰਕਾਰਾਂ ਨੂੰ ਇਸ ਕਰਕੇ ਪੈਸੇ ਦੇਣ ਕਿ ਅਸੀਂ ਜ਼ਿਆਦਾ ਤੰਦਰੁਸਤ ਹਾਂ। ਸੋ ਇੱਕ ਵੱਖਰੀ ਤਰ੍ਹਾਂ ਦਾ ਕਨਸੈਪਟ ਜਿਹੜਾ ਪੇਸ਼ ਕੀਤਾ ਗਿਆ। ਸੋ ਅੱਜ ਦੇ ਦਿਨ ਮੈਂ ਆਪ ਸਭ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਔਰ ਜਿਨ੍ਹਾਂ ਦੇ ਕਰਕੇ, ਕਿਉਂਕਿ ਮੈਂ ਤਕਰੀਬਨ 18 ਸਾਲ ਇਸ ਕਾਲਜ ਨਾਲ ਜੁੜੀ ਰਹੀ ਹਾਂ ਔਰ ਇੰਨੇ ਮਾੜੇ ਹਾਲਾਤ ਵੀ ਦੇਖੇ ਸੀ ਜਦੋਂ ਮੈਂ ਐਮਰਜੈਂਸੀ ਵਿੱਚ ਵੀ ਡਿਊਟੀ ਕਰਦੀ ਹੁੰਦੀ ਸੀ, ਔਰ ਕਈ ਵਾਰੀ ਆਕਸੀਜਨ ਦੇ ਸਿਲੰਡਰ ਪਿੱਛੇ ਭੱਜੇ ਫਿਰਦੇ ਹੁੰਦੇ ਸੀ ਕਿ ਮਰੀਜ਼ ਆ ਗਿਆ, ਕਿੱਥੋਂ ਲੈ ਕੇ ਆਈਏ। ਔਰ ਸਾਰੇ ਹਸਪੀਟਲ ਦੇ ਵਿੱਚ ਇੱਕੋ ਹੀ ECG technician ਹੁੰਦਾ ਸੀ ਜੋ ਸਾਰੇ ਕਿਤੇ ਘੁੰਮਦਾ ਹੁੰਦਾ ਸੀ, ਚੌਹਾਨ ਉਸ ਦਾ ਨਾਮ ਸੀ, ਮੈਨੂੰ ਅੱਜ ਵੀ ਯਾਦ ਹੈ। ਔਰ ਅੱਜ ਅਸੀਂ ਇਸ ਮੰਜ਼ਿਲ ਤੇ ਪਹੁੰਚੇ ਹਾਂ ਕਿਉਂਕਿ ਉਹਨਾਂ ਮਾੜੇ ਦਿਨਾਂ ਵਿੱਚ ਵੀ, ਚੰਗੇ ਦਿਨਾਂ ਵਿੱਚ ਵੀ ਇੱਕ ਵਾਰੀ ਵੀ ਨਹੀਂ ਹੋਇਆ ਕਿ ਕੋਈ ਪੰਜਾਬ ਦਾ ਮੁੱਖ ਮੰਤਰੀ ਇਸ ਕਾਲਜ ਜਾਂ ਹਸਪੀਟਲ ਨੂੰ ਆ ਕੇ ਦੇਖੇ। ਸੋ ਇਹ ਧਰਤੀ ਭਾਗਾਂ ਭਰੀ ਹੈ ਕਿ ਅੱਜ ਪੰਜਾਬ ਦਾ ਮੁੱਖ ਮੰਤਰੀ ਇਸ ਧਰਤੀ ਤੇ ਆ ਕੇ ਐਡੇ ਵੱਡੇ ਜਿਹੜੀਆਂ ਤੋਹਫੇ ਇਸ ਕਾਲਜ ਨੂੰ ਦੇਣ ਜਾ ਰਿਹਾ ਹੈ। ਬਹੁਤ ਬਹੁਤ ਮੁਬਾਰਕਬਾਦ। ਸੋ ਜਾਂਦੇ ਜਾਂਦੇ ਮੈਂ ਦੋ ਲਾਈਨਾਂ ਸਾਡੇ ਮੁੱਖ ਮਹਿਮਾਨ ਜੀ ਲਈ ਜ਼ਰੂਰ ਕਹਿ ਕੇ ਜਾਵਾਂਗੀ, ਕਿਉਂਕਿ ਬਹੁਤ ਜ਼ਿਆਦਾ ਸਟਰਗਲ ਇਹਨਾਂ ਦੀ ਲਾਈਫ ਦੇ ਵਿੱਚ ਇੱਕ ਪਰਿਵਰਤਨ ਲਿਆਉਣ ਦੇ ਲਈ ਪੰਜਾਬ ਦੇ ਵਿੱਚ। ਤੂੰ ਹੈ ਸੱਚ ਦਾ ਮੁਸਾਫਿਰ ਤੇ ਝੂਠ ਦਾ ਪਸਾਰਾ, ਕਿਤੇ ਬਹਿ ਨਾ ਜਾਈਂ ਛਾਵੇਂ ਇਹ ਮੀਨਾਰ ਢਹਿਣ ਵਾਲੇ। ਕਹਿ ਕੇ ਗਿਆ ਹੈ ਸੂਰਜ ਦੀਵੇ ਨੂੰ ਜਾਣ ਲੱਗਿਆਂ, ਜਗਦੇ ਨੇ ਅੰਤ ਕਾਇਆ ਤੇ ਸੇਕ ਸਹਿਣ ਵਾਲੇ। ਸੋ ਅਸੀਂ ਆਪਣੇ CM ਸਾਹਿਬ ਤੋਂ, ਮੁੱਖ ਮੰਤਰੀ ਜੀ ਤੋਂ ਇਹੀ ਆਸ ਕਰਦੇ ਹਾਂ ਕਿ ਉਹ ਕਦੇ ਸੂਰਜ ਬਣ ਕੇ, ਕਦੇ ਦੀਵਾ ਬਣ ਕੇ ਪੰਜਾਬ 'ਚ ਰੌਸ਼ਨੀਆਂ ਵੰਡਦੇ ਰਹਿਣ। ਬਹੁਤ ਬਹੁਤ ਮੁਬਾਰਕ।
Thank you for your kind words, ma'am. ਅਸੀਂ ਬਹੁਤ ਬਲੈਸਡ ਹਾਂ ਕਿ ਤੁਸੀਂ ਇਸੀ ਕਾਲਜ ਤੋਂ ਹੋ ਤੇ ਇੱਥੇ ਹੀ ਕਿੰਨੇ ਇਅਰਸ ਜੌਬ ਕੀਤੀ ਹੈ। ਲੰਬੇ ਸਮੇਂ ਤੋਂ ਸਾਡਾ ਇੱਕ ਸੁਪਨਾ ਸੀ ਕਿ ਇਸ ਹਸਪੀਟਲ ਵਿੱਚ ਬੱਚਿਆਂ ਦੇ ਇਲਾਜ ਵਾਸਤੇ ਇੱਕ ਵੱਖਰਾ ਬਲਾਕ, ਜਿਹੜਾ ਕਿ ਸੱਤ ਤਰ੍ਹਾਂ ਦੇ ਇਲਾਜ ਦੀ ਸਹੂਲਤਾਂ ਰੱਖਦਾ ਹੋਵੇ ਅਤੇ ਕਿਸੇ ਵੀ ਬੱਚਿਆਂ ਦੇ ਰੋਗ ਨੂੰ ਠੀਕ ਕਰਨ ਦੀ ਸਮਰੱਥਾ ਰੱਖਦਾ ਹੋਵੇ। ਉਹ ਸੁਪਨਾ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਹੱਥੋਂ ਪੂਰਾ ਹੋਇਆ ਹੈ। ਬਾਬਾ ਫਰੀਦ ਯੂਨੀਵਰਸਿਟੀ ਦਾ ਇੱਕ ਹੋਰ ਪ੍ਰੋਜੈਕਟ ਮਿਆਵਾਕੀ ਫੋਰੈਸਟ ਗਾਰਡਨ, ਜੋ ਕਿ ਗ੍ਰੀਨ ਹੈਲਥ ਕੈਂਪਸ ਯੂਨੀਵਰਸਿਟੀ ਦੇ ਅਧੀਨ ਇੱਥੋਂ ਦੇ ਹੀ ਐਂਡੈਮਿਕ ਫਲੋਰਾ ਨੂੰ ਯੂਜ਼ ਕਰਦੇ ਹੋਏ ਇੱਕ ਮਿਨੀ ਫੋਰੈਸਟ ਦੇ ਰੂਪ ਵਿੱਚ ਤਿਆਰ ਕੀਤਾ ਗਿਆ ਹੈ। ਮੈਂ ਮਾਨਯੋਗ CM sir ਨੂੰ ਬੇਨਤੀ ਕਰਦੀ ਹਾਂ ਤੇ ਕਿ ਇਸ ਪ੍ਰੋਜੈਕਟ ਦਾ ਈ-ਇਨੌਗਰੇਸ਼ਨ ਕਰਨ। ਇਸ ਪ੍ਰੋਜੈਕਟ ਦੀ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਇਸ ਤੋਂ ਬਾਅਦ ਤੁਹਾਨੂੰ ਦਿਖਾਈ ਜਾਏਗੀ, ਜਿਹਦੇ ਵਿੱਚ 1 ਮਿੰਟ ਦੇ ਵੀਡੀਓ 'ਚ ਤੁਹਾਨੂੰ ਦੱਸਿਆ ਜਾਏਗਾ ਕਿ ਐਗਜ਼ੈਕਟਲੀ ਆਹ ਪ੍ਰੋਜੈਕਟ ਕੀ ਹੈ। ਆਹ ਹੈ Miyawaki Forest Garden project. Thank you, sir. ਇਸ ਤੋਂ ਇਲਾਵਾ ਕੁਝ ਹੋਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ projects ਹੈਗੇ ਜੋ ਕਿ ਸਾਡੇ ਫਰੀਦਕੋਟ ਵਾਸੀਆਂ ਵਾਸਤੇ ਬਹੁਤ ਫਾਇਦੇਮੰਦ ਹੋਣ ਵਾਲੇ ਨੇ, like augmentation of supply scheme at City Faridkot. ਅਸੀਂ welcome ਕਰਦੇ ਹਾਂ ਆਪਣੇ ਸਪੀਕਰ ਸਰ ਦਾ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ। Welcome, sir.
ਹਾਂ, ਹਾਂ। ਆਹ ਹੈ inauguration of augmentation of supply scheme at City Faridkot, ਜਿਹਦੀ ਲਾਗਤ ਲਗਭਗ 10 ਕਰੋੜ ਰੁਪਏ ਹੈ। ਇਸ ਤੋਂ ਇਲਾਵਾ ਨੈਕਸਟ ਪ੍ਰੋਜੈਕਟ STP plant, ਜਿਸ ਦੀ ਲਾਗਤ ਲਗਭਗ 26 ਕਰੋੜ ਰੁਪਏ ਹੈ। ਇਸ ਤੋਂ ਇਲਾਵਾ laying of foundation stone for construction of district administrative block 3 project, ਜਿਸ ਦੀ ਲਾਗਤ ਲਗਭਗ 10 ਕਰੋੜ ਰੁਪਏ ਹੈ। ਇਸ ਤੋਂ ਅਗਲਾ laying of foundation stone for construction of district administration project and laying of foundation stone for widening and strengthening and construction of link road from Faridkot to Firozpur, road to Pakhi Kalan, Khwaja Kharak in district Firozpur. ਆਹ ਸਾਡੇ Faridkot ਤੇ ਫਿਰੋਜ਼ਪੁਰ ਵਾਸੀਆਂ ਵਾਸਤੇ ਇੱਕ ਸੌਗਾਤ ਦਾ ਕੰਮ ਕਰੂਗਾ। Thank you, sir. ਹੁਣ ਸਾਡੀ ਮਿਆਵਾਕੀ ਫੋਰੈਸਟ ਪ੍ਰੋਜੈਕਟ ਬਾਰੇ 1 ਮਿੰਟ ਦਾ ਵੀਡੀਓ ਚਲਾਇਆ ਜਾਊਗਾ ਤੇ ਮੈਂ ਡਾਕਟਰ ਪ੍ਰਵੀਨ ਬਾਂਸਲ ਅਤੇ ਡਾਕਟਰ ਨੀਤੂ ਨੂੰ ਰਿਕੁਐਸਟ ਕਰਦੀ ਹਾਂ ਕਿ ਇਸ ਦਾ ਪਾਲਿਸੀ ਡਾਕੂਮੈਂਟ CM sir ਨੂੰ ਪ੍ਰੈਜ਼ੈਂਟ ਕਰਨ ਤੇ ਉਹ ਇਸ ਚੀਜ਼ ਨੂੰ ਲਾਂਚ ਕਰਨ।
ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਇੱਕ ਗ੍ਰੀਨ ਕੈਂਪਸ ਹੈਲਥ ਯੂਨੀਵਰਸਿਟੀ ਦੀ ਸੋਚ ਵੱਲ ਅੱਗੇ ਵਧ ਰਹੀ ਹੈ।
Policy document of Miyawaki forest project ਹੈ, ਜੋ ਕਿ ਅੱਜ ਲਾਂਚ ਹੋ ਰਿਹਾ ਹੈ।
ਅੱਗੇ ਲੈ ਜਾਣ ਲਈ
ਜ਼ੋਰਦਾਰ ਤਾੜੀਆਂ ਨਾਲ ਇਸ ਦਾ ਸਵਾਗਤ ਕੀਤਾ ਜਾਏ।
ਇਸ ਉਪਰਾਲੇ ਅਧੀਨ ਯੂਨੀਵਰਸਿਟੀ ਨੇ ਹਰਬਲ ਗਾਰਡਨ ਤੇ ਗ੍ਰੀਨ ਹਾਊਸ ਬਣਾ ਲਿਆ ਹੈ ਅਤੇ ਵੱਖ-ਵੱਖ ਕਿਸਮਾਂ ਦੇ ਔਸ਼ਧੀ ਪੌਦੇ ਲਗਾਏ ਗਏ ਹਨ। ਹਾਲ ਹੀ ਵਿੱਚ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਜੀ ਦੀ ਅਗਵਾਈ ਹੇਠ ਟੋਕਾ ਅਤੇ ਸਰਪਗੰਧਾ ਦੇ ਪੌਦੇ ਯੂਨੀਵਰਸਿਟੀ ਵਿੱਚ ਲਗਾਏ ਗਏ। ਯੂਨੀਵਰਸਿਟੀ CSR scheme ਅਧੀਨ ICICI bank ਨਾਲ ਮਿਲ ਕੇ ਇੱਕ ਮਿਆਵਾਕੀ ਜੰਗਲ ਅਤੇ ਜ਼ਿਲ੍ਹਾ ਯੋਜਨਾ ਕਮੇਟੀ ਨਾਲ ਮਿਲ ਕੇ ਇੱਕ ਡਰੈਗਨ ਫਰੂਟ ਪਾਰਕ ਬਣਾ ਰਹੀ ਹੈ। ਬਿਜਲੀ ਦੀ ਖਪਤ ਘਟਾਉਣ ਲਈ ਸੌਰ ਊਰਜਾ ਪੈਨਲ ਲਗਾਏ ਗਏ ਹਨ। ਯੂਨੀਵਰਸਿਟੀ ਨੇ ਗ੍ਰੀਨ ਕੈਂਪਸ ਸੋਚ ਨਾਲ ਮਿਲਦੇ ਦੋ ਕੋਰਸ ਸ਼ੁਰੂ ਕੀਤੇ ਹਨ, ਜਿਨ੍ਹਾਂ ਦਾ ਈ-ਉਦਘਾਟਨ ਸਰਦਾਰ ਬਲਬੀਰ ਸਿੰਘ ਜੀ, ਮਾਨਯੋਗ ਸਿਹਤ ਮੰਤਰੀ ਜੀ ਨੇ ਕੀਤਾ। ਯੂਨੀਵਰਸਿਟੀ ਨੇ ਸਕੂਲੀ ਬੱਚਿਆਂ ਅਤੇ ਪੇਂਡੂ ਔਰਤਾਂ ਵਿੱਚ ਔਸ਼ਧੀ ਪੌਦਿਆਂ ਦੀ ਵਰਤੋਂ ਦੀ ਜਾਗਰੂਕਤਾ ਲਈ ਬਹੁਤ ਸਾਰੀਆਂ ਕਾਨਫਰੰਸਾਂ ਕਰਵਾਈਆਂ। ਯੂਨੀਵਰਸਿਟੀ ਜਲਦੀ ਹੀ ਆਪਣੇ ਗ੍ਰੀਨ ਕੈਂਪਸ ਦੇ ਸੁਪਨੇ ਨੂੰ ਪੂਰਾ ਕਰੇਗੀ।
ਇਸ ਪ੍ਰੋਜੈਕਟ ਨੇ ਪੂਰੇ ਭਾਰਤ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਨੂੰ ਇੱਕ ਬੜੀ ਵੱਡੀ ਰੈਕੋਗਨੀਸ਼ਨ ਦਿੱਤੀ ਹੈ। ਹੁਣ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। Welcome sir, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਏ।
ਅੱਜ ਦੇ ਇਸ ਮੁਬਾਰਕ ਮੌਕੇ ਤੇ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਾਲਜ ਉਹਨਾਂ ਦੀ ਡਾਇਮੰਡ ਜੁਬਲੀ ਤੇ ਬਾਬਾ ਫਰੀਦ ਯੂਨੀਵਰਸਿਟੀ ਦੀ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ, ਇਸ ਮੌਕੇ ਤੇ ਇਸ